ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਤਾਂ ਸਵੇਰ ਦੀ ਖੱਜਲ ਖਵਾਰ ਹੋ ਰਹੀ ਹਾਂ ਮੈਂ ਬਹੁਤ ਜ਼ਿਆਦਾ। ਖੱਜਲ ਖਵਾਰੀ ਵੀ ਕੀ ਹੈ, ਸਾਗ ਰੱਖਿਆ ਹੋਇਆ ਹੈ, ਮਤਲਬ ਕਿ ਪਹਿਲਾਂ ਕੱਲ੍ਹ ਤੋੜਿਆ ਸੀਗਾ ਕੁਛ, ਤੋੜ ਕੇ ਮੇਥੇ, ਪਾਲਕ, ਧਨੀਆ, ਸੋਏ ਵਗੈਰਾ ਹਨਾ ਸਵਾਰ ਲਏ ਸੀਗੇ, ਰਾਤੀ ਸਵਾਰ ਕੇ ਸੋਈ ਸੀਗੀ ਸਾਰਾ ਕੁਛ। ਬਸ ਫਿਰ ਸਵੇਰੇ ਉੱਠ ਕੇ ਆਪਣਾ ਸਾਗ ਤੋੜਿਆ, ਪਹਿਲਾਂ ਕੜ੍ਹੀ ਚੌਲ ਬਣਾਏ, ਕੜ੍ਹੀ ਚੌਲ ਬਣਾ ਕੇ ਕੱਪੜੇ ਅੱਜ ਮੈਂ ਧੋਤੇ ਨਹੀਂ ਹੈਗੇ, ਫਿਰ ਝਾੜੂ ਪੋਚਾ ਲਾਇਆ, ਕਿਉਂਕਿ ਮੈਂ ਝਾੜੂ ਪੋਚੇ ਲਈ ਅੱਜ ਵੀ ਨਹੀਂ ਆਈ ਤੇ ਕੱਲ੍ਹ ਵੀ ਨਹੀਂ। ਜਦੋਂ ਕੰਮ ਹੋਵੇ ਨਾ, ਉਦੋਂ ਝਾੜੂ ਪੋਚੇ ਵਾਲੀ ਨਾ ਆਵੇ, ਫਿਰ ਤਾਂ ਬਾਹਲਾ ਹੀ ਗੁੱਸਾ ਚੜ੍ਹਦਾ ਹੈ, ਇੰਨਾ ਗੁੱਸਾ ਚੜ੍ਹਦਾ ਹੈ ਨਾ ਹੱਦੋਂ ਵੱਧ। ਤੇ ਕੱਲ੍ਹ ਤਾਂ ਮੈਨੂੰ 2:30 ਵੱਜ ਗਏ ਸੀਗੇ ਕੰਮ ਕਾਰ ਨਿਪਟਾਉਂਦੀ ਨੂੰ, ਸਾਰੇ ਕੰਮ ਕਾਰ ਨਿਪਟਾਏ, ਫਿਰ ਝਾੜੂ ਪੋਚਾ ਲਾਇਆ। ਪਹਿਲਾਂ ਉਡੀਕੀ ਗਈ ਵੀ ਹੁਣ ਆਈ, ਹੁਣ ਆਈ, ਹੁਣ ਆਈ, ਹਨਾ। ਜਦੋਂ ਆਈ ਨਹੀਂ ਹੈਗੀ, ਦੇਖ ਦੇਖ ਕੇ ਹਨਾ, ਫੇਰ ਬਸ ਫੇਰ ਆਪ ਝਾੜੂ ਪੋਚਾ ਲਾਇਆ। ਫਿਰ ਕੱਪੜੇ ਕੁੱਪੜੇ ਧੋਏ ਸੀਗੇ ਕੱਲ੍ਹ, ਕਿਉਂਕਿ ਹਰੀਪ੍ਰੀਤ ਦੇ ਚੌਂਕੇ ਤੇ ਗਏ ਹੋਏ ਸੀਗੇ ਆਪਾਂ। ਤੇ ਇਹ ਆਪਣੀ ਜੀ ਸਾਗ ਚੀਰਨੀ ਮਸ਼ੀਨ ਆ ਗਈ, ਠੀਕ ਹੈ, ਮੰਮੀ ਉਹਨਾਂ ਨੇ ਭੇਜਤੀ ਸੀਗੀ ਜਦੋਂ ਮੈਂ ਗਈ ਸੀਗੀ ਜੋਗੀਰ ਪਾਪਾ ਜੀ ਨੇ, ਉਦੋਂ ਰੱਖਤੀ ਸੀਗੀ ਗੱਡੀ 'ਚ। ਤੇ ਇਹਦੇ ਨਾਲ ਆਪਾਂ ਨੇ ਸਾਗ ਚੀਰਿਆ। ਸਾਗ ਚੀਰਦੇ ਹੋਏ ਜਾਂ ਕੋਈ ਹੋਰ ਕੰਮ ਕਰਦੇ ਹੋਏ ਵੈਸੇ ਵਲੌਗ ਮੇਰੇ ਤੋਂ ਬਣਾ ਨਹੀਂ ਹੋਇਆ, ਕਿਉਂਕਿ ਮੈਨੂੰ ਸੀਗੀ ਜ਼ਿਆਦਾ ਕਾਹਲੀ। ਮੈਂ ਸੋਚਿਆ ਜੇ ਮੈਂ ਲੱਗ ਗਈ ਵਲੌਗ ਬਣਾਉਣ, ਵੀਡੀਓ ਬਣਾਉਣ ਲੱਗ ਗਈ, ਫੇਰ ਮੇਰੇ ਤੋਂ ਭਾਈ ਕੰਮ ਨਹੀਂ ਹੋਣਾ ਹੈਗਾ ਕੋਈ ਵੀ, ਕੰਮ ਲੇਟ ਹੋ ਜਾਣਗੇ। ਹਾਂ।
ਪਹਿਲਾਂ ਪਤਾ ਕੀ ਹੋਇਆ, ਮੈਂ ਕਰਕੇ ਲਾ ਬੰਦ ਕਰ ਦੋ।
ਕੜਛੀ ਮਾਰਨ ਵਾਲਾ ਕੌਣ ਆ ਗਿਆ ਸਾਗ? ਮੈਂ ਫਿਰ ਜਾ ਕੇ ਪਾਥੀਆਂ ਲੈ ਕੇ ਆਈ ਚੱਕ ਕੇ। ਹੁਣ ਮਹਾਂ ਪਾਥੀਆਂ ਲਿਆਵਾਂ, ਹੋਰ ਲਾ ਦਾਂ ਵਿੱਚ ਹੀ ਕੇ, ਇਹਨੂੰ ਘੋਟਣਾ ਫੇਰ ਦਵਾਂ। ਮੈਂ ਤਾਂ ਸਵੇਰ ਦੀ ਇੰਨੀ, ਕੱਲ੍ਹ ਵੀ ਇੰਨੀ ਖੱਜਲ ਖਵਾਰ ਹੋ ਰਹੀ ਹੈ।
ਮੰਮੀ ਕਹਿ ਰਹੀ ਹੈ ਤਾਂ ਖੱਜਲ ਖਵਾਰ ਹੋ ਰਹੀ ਹੈ।
ਹੋਰ ਪਰ ਇੱਕ ਦਿਨ ਕੇ ਵਿੱਚ ਨਹੀਂ ਸੁਪਿੰਦਰ, ਜੇ ਕਹਿਣਾ ਨਾ ਵੀ ਇੱਕ ਦਿਨ ਮੈਂ ਸਾਗ ਬਣਾ ਦੋ, ਨਹੀਂ, ਕੱਲੇ ਬੰਦੇ ਹਾਂ, ਕੱਲੇ ਬੰਦੇ ਵਾਲੀ ਇੱਕ ਦਿਨ ਬਣਦਾ।
ਦੋ ਜਣੇ ਹੋਵਾਂ, ਕੱਲੇ ਬੰਦੇ ਦਾ ਕੰਮ।
ਤਾਂ ਹੀ ਤਾਂ ਮੈਂ ਅੱਧਾ ਚੀਜ਼ਾਂ ਕੱਲ੍ਹ ਤੋੜੀਆਂ, ਫਿਰ ਅੱਧੀਆਂ ਹਜੇ ਪਾਪਾ ਜੀ ਨੇ ਤੜਾਇਆ ਕੱਲ੍ਹ ਕੁਛ, ਪਾਪਾ ਜੀ ਤੋੜ ਕੇ ਲਿਆਇਆ ਤਾ ਕੱਲ੍ਹ। ਕਹਿੰਦੇ ਲੈ ਬਸ ਮੈਂ ਇੰਨਾ ਕੁ ਬਹੁਤ ਹੈ, ਮੈਂ ਇੰਨੇ ਕੁ ਮੈਂ ਇੰਨੀ ਦੇਰ ਮਹਾਂ ਲਾਵਾਂਗੀ ਵੀ ਸਾਗ ਬਣਾਉਣੇ ਨੂੰ, ਔਰ ਨਾ ਹਲਕਾ ਲੱਗਣਾ ਨਾ ਆਲੂ ਲੱਗਣਾ। ਮੈਂ ਫਿਰ ਕਹਿ ਰਿਹਾ ਬਾਅਦ ਵਿੱਚ ਪਤੀਲਾ ਭਰ ਕੇ ਬਣਾ ਲਈ। ਮਹਾਂ ਇੰਨੇ ਕੁ ਪਤੀਲਾ ਭਰ ਜੂਗਾ ਨਾ। ਵਿੱਚ ਨੂੰ ਮੈਂ ਕਿਹਾ ਮੈਂ ਸਬਜ਼ੀ ਬਣਾ ਲਿਆ ਕਰੂੰਗੀ ਹੋਰ ਕੋਈ, ਵੀ ਤਾਂ ਸਬਜ਼ੀ ਬਣਾ ਲਈ।
ਮਾਮਾ ਜੀ ਕਿੱਥੇ ਆ?
ਮਾਮਾ ਜੀ ਮੋਟਰਸਾਈਕਲ ਲੈ ਖੇਤਾਂ ਵੱਲ ਲੰਘ ਗਏ। ਪਰ ਇੱਕ ਹੈ, ਮਸ਼ੀਨ ਨਾਲ ਸਾਗ ਬਹੁਤ ਬਰੀਕ ਚੀਰ ਹੋਇਆ ਹੈ।
ਹਾਂ।
ਉਸੀ ਨਾਲ ਚੀਰਿਆ ਸਾਰੀ ਮਸ਼ੀਨ ਨਾਲ ਸਾਗ।
ਮੈਂ ਤਾਂ ਡਰ ਗਈ।
ਮੈਂ ਕਿਹਾ ਗੇਰਨਾ ਪੈਣਾ ਸਾਗ ਦਾ ਸਾਰਾ।
ਕਿਉਂ?
ਵੀ ਤੂੰ ਜਾ ਵੀ ਕੋਈ ਪਿਆ ਪਰਿਵਾਰ ਨੂੰ ਪਤਾ ਨਹੀਂ ਸੇਕਾ ਕੋਈ ਵਿੱਚ ਪਾ ਦੇ, ਅਗਲਾ ਕਹਿ ਦੇ ਲੈਣੇ ਫਿਰ ਰਹੀ ਹਾਂ।
ਨਾ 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 ਨਾ।
ਲੈ ਤੈਨੂੰ ਨਹੀਂ ਪਤਾ।
ਨਹੀਂ, ਫਿਰ ਪਾਪਾ ਹੀ ਗਿਆ, ਪਾਪਾ ਹੀ ਗਿਆ ਨਾ ਮੈਂ।
ਲੋ ਮੈਂ ਕਿਹਾ ਜੇ ਫਿਰ ਸਾਰੇ ਫਿਰ ਕੇ ਜੇ ਤਾਂ ਫੌਜੀ ਆਇਆ ਵਾ ਫਿਰ ਤਾਂ ਕੋਈ ਚੱਕਰ ਨਹੀਂ।
ਹਾਂ, ਚੱਲ ਸਾਰੀ ਗੱਲਾਂ ਛੱਡੋ, ਮੈਂ ਦੱਸ ਡੈਡੀ ਠੀਕ ਹੈ ਹੁਣ?
ਹਾਂ ਠੀਕ ਹੈ। ਵੀ ਜੇ ਤਾਂ ਆਇਆ ਵਾ ਪਾਪਾ ਫਿਰ ਤਾਂ ਠੀਕ ਹੈ, ਜੇ ਨਹੀਂ ਪਾਪਾ ਮੈਂ ਕਿਹਾ ਪਿੱਛੇ ਦੇਖਾ ਵੀ ਨਹੀਂ ਭਾਈ ਸਾਗ ਤਾਂ।
ਹੂੰ। ਮੈਂ ਵੀ ਹੁਣ ਆ ਕੇ ਮੈਂ ਕਿਹਾ ਲੈ ਪਾਪਾ ਜੀ ਦਾ ਲੰਘ ਗਿਆ, ਮੈਂ ਕਿਹਾ ਮੈਸਾਂ ਕੱਢ ਕੇ।
ਮੈਂ ਕਿਹਾ ਤਾਂ ਦੋ ਦਿਨ ਮੰਨੋ ਗਈ ਬੁਲਾਉਣ, ਮੈਂ ਤਾਂ ਉਰੇ ਚੀਜ਼ਾਂ ਰੱਖੀ ਦੀਆਂ ਨੇ, ਉਰੇ ਪਈਆਂ ਨੇ, ਉਰੇ ਪਈਆਂ। ਮੈਂ ਕਿਹਾ ਦੱਸ ਵੀ
ਮੰਮੀ ਕਹਿੰਦੀ ਮੈਂ ਤੂੰ ਭੁੱਲ ਗਈ ਹੋਣੀ।
ਤੂੰ ਭੁੱਲ ਗਈ ਵੀ ਯਾਦ ਕਰ,
ਹਾਂ
ਮੈਂ ਕਿਹਾ ਨਹੀਂ, ਮੈਂ ਭੁੱਲੀ ਨਹੀਂ।
ਦਿਮਾਗ 'ਤੇ ਬੋਝ ਪਾ ਵੀ ਤੈਨੂੰ ਕਿਆ ਪਤਾ ਅਮਨ, ਤੈਨੂੰ ਨਹੀਂ ਪਤਾ ਕਰੇ ਕੋਈ ਕਰੇ ਕੋਈ।
ਹਾਂ, ਇਹ ਤਾਂ ਹੈ, ਡਰ ਲੱਗਾ ਹੈ।
ਹਾਂ, ਮਹਾ ਤਾਂ 2 ਦਿਨ ਹੋ ਗਏ ਵਿਚਾਰੀ ਕਹਿ ਰਹੀ ਸੀ ਮੈਨੂੰ ਵੀ, ਮੈਂ ਤਾਂ 2 ਦਿਨ ਹੋ ਗਏ ਸਾਗ ਤੋੜ ਰਹੀ ਹਾਂ।
ਹੋਰ ਆ ਗਿਆ ਤਾਂ ਫਿਰ ਟਰੈਕਟਰ ਅੰਕਲ ਲਿਆਇਆ।
ਅੱਛਾ ਅੱਛਾ, ਰਾਮ ਮਿਸਰ ਅੰਕਲ ਆਇਆ।
ਹਾਂ,
ਹਾਂ, ਫਿਰ ਮੈਂ ਇਹਨੂੰ ਕਿਹਾ ਵੀ ਤੂੰ ਉਰੀ ਦੇਖਿਆ ਰੱਖ ਵਹਾਂ ਹੁਣ।
ਨਹੀਂ, ਲੱਗ ਗਿਆ ਤਾਂ ਪਾਪਾ ਹੀ। ਹਾਂ।
ਨਾ ਭਾਈ ਅਮਨ ਡਰ ਲਗਾ।
ਹੋਰ ਮੈਂ ਤਾਂ ਕੱਦ ਗਈ ਫਿਰ ਚੀਰਿਆ, ਐਨਾ ਸ਼ੁਕਰ ਹੈ ਮਸ਼ੀਨ ਆ ਗਈ
ਹਾਂ। ਕਿਹੜੀ?
ਸਾਗ ਚੀਰਨੇ ਵਾਲੀ ਬਿੱਲੀਆਂ ਮੰਗਾ।
ਸਾਗ ਚੀਰਨੇ ਵਾਲੀ, ਮੰਮੀ ਨਾਲ ਨੇ ਦੇਤੀ।
ਅੱਛੀ ਹੈ ਚਲ।
ਤੁਸੀਂ ਦੇਖੀ ਨਹੀਂ ਹਜੇ?
ਮੰਮੀ ਨੇ ਨੀ ਦੇਖੀ।
ਨਾ ਮੈਂ ਨਹੀਂ।
ਲੈ ਮੈਂ ਦਿਖਾਵਾਂ ਲੈਣੀ, ਉਸੀ ਨਾਲ ਚੀਰਿਆ ਮੈਂ
ਚਲ ਠੀਕ ਹੈ।
ਇਹ ਫਿਰ ਰਾਤ ਮੇਰੀ ਤੇ ਖਾਣਾ ਭੁੱਲ ਗਿਆ।
ਸਾਗ।
ਆਂਟੀ ਦਾ ਵੀ ਉਹੀ ਹੋਆ ਖਾਣੀ ਪੀਣੀ ਚੀਜ਼ ਕੀ।
ਹੂੰ।
ਹੋਰ ਦੱਸ ਕਿਆ ਖਾਏਂਗੀ ਤੂੰ? ਤੂੰ ਤਾਂ ਐਂ ਖਾਏ ਮੈਨੂੰ ਚਾਹ ਪਾਣੀ ਕੀ ਹੋਆ ਗਿਆ, ਕੌਫੀ ਪੀ ਲਈ।
ਲੋ ਲੋ ਦੇਖ ਲਓ।
ਹਾਂ ਠੀਕ ਹੈ, ਇਹ ਠੀਕ ਹੈ, ਵਧੀਆ।
ਇਹਦੇ ਵਿੱਚ ਨੂੰ ਵੀ ਸੁਮਿੰਦਰ ਮੈਂ ਉਰੇ ਹੈ
ਗਲੀਆਂ ਕਢਾ ਕੇ ਨਾ, ਗਲੀਆਂ ਕਢਾ ਕੇ ਕਾਸੀ ਭਾਰੀ ਮੇ।
ਚੈਫ। ਨਾ ਨਾ, ਲੋੜ ਹੀ ਨਹੀਂ, ਮੈਂ ਪੈਰ ਰੱਖ ਲਿਆ, ਮੈਂ ਤਾਂ ਪਰਾਂਤ ਕੇ ਕੋਲੇ ਰੱਖ ਲਈ ਤੀ, ਪਰਾਂਤ ਕੇ ਵਿੱਚ ਹੀ ਚੀਰੀ ਗਈ।
ਹਾਂ, ਮੈਂ ਕਿਹਾ ਮੇਜ਼ ਮੂਜ ਪਰ ਹੋਵੇ ਕਾਸੀ ਪਰ ਉੱਚੀ ਚੀਜ਼ ਪਰ।
ਫਿਰ ਪਰਾਂਤ ਮੈਂ ਫਿਰ ਨਹੀਂ, ਫਿਰ ਮੇਜ਼ ਪਰ ਤਾਂ ਹੋ ਗਈ, ਫਿਰ ਪਹਿਲਾਂ ਉਹਨੂੰ ਸਾਂਭੋ, ਫਿਰ ਮੇਜ਼ ਨੂੰ ਸਾਂਭੋ।
ਹੈ।
ਹੁਣ ਇਹਨੂੰ ਮੈਂ ਪੇਟੀ ਦੇ ਉੱਪਰ ਰੱਖ ਦੇਣਾ, ਪਹਿਲੇ ਵੀ ਪੇਟੀ 'ਤੇ ਰੱਖੀ ਹੋਈ ਸੀ।
ਠੀਕ ਹੈ।
ਬਸ ਠੀਕ ਹੈ।
ਮੇਜ਼ ਪਰ ਕਿਆ ਉਹ ਕਰੂੰਗੇ?
ਠੀਕ ਹੈ।
ਨਾ ਨਾ, ਠੀਕ ਹੈ।
ਐਨ ਵਧੀਆ ਬਰੀਕ ਬਰੀਕ ਚੀਰ ਹੋ ਗਿਆ।
ਇੱਥੇ ਮੈਂ ਚੀਜ਼ਾਂ ਬਣੇ ਫਿਰ ਵੀ।
ਹਾਂ।
ਜਸਵਿੰਦਰ, ਜਿਸ ਤਰ੍ਹਾਂ ਹਾਰੇ ਵਾਲੀ ਮਸ਼ੀਨ ਆ ਉਹ ਥੋੜੀ ਜਿਹੀ ਵਿੱਚ ਨਹੀਂ ਕਰ ਦਿੰਦੀ, ਜੂਸ ਜਿਹਾ ਕੱਢਦਾ ਹੈ
ਹਾਂਜੀ।
ਤਨਵੀਰ ਦਾ ਵੀ ਟਾਈਮ ਹੋ ਗਿਆ।
ਜੋ ਜੂਸ ਨਹੀਂ ਕੱਢਦੀ ਹੈਗੀ ਵਿੱਚ। ਜਿੱਦਣ ਕਰੇਂਗੇ ਲੈ ਕੇ ਜਾਈ, ਕਰਕੇ ਦੇਖੀ।
ਅੱਛਾ।
ਕੋਈ ਨਹੀਂ, ਇਹ ਆਹੀ ਹੁਣ ਜਾਣ ਕਰੂੰਗੇ ਤੇ ਗਿਰਨਾ।
ਹੈ ਥਾਰੀ ਦਾ ਜੂਸ ਕੱਢਾ ਏ, ਮਾਰੀ ਜੂਸ ਨਹੀਂ ਕੱਢਦੀ ਹੈ। ਥਾਰੀ ਵਧੀਆ ਨਹੀਂ ਹੈ। ਥਾਰੀ ਮਸ਼ੀਨ ਵਧੀਆ ਨਹੀਂ ਹੈ।
ਓਹੋ, ਪੁੱਤ ਮੇਰੇ ਕਾਤੇ ਮਾਰਦਾ
ਮਾਂ ਢਾਲੀ,
ਇਹ ਹੋਰ ਪਾਸੇ ਚੱਲ ਰਹੀ, ਤੂੰ ਹੋਰ ਪਾਸੇ ਚੱਲ ਰਹੀ।
ਹੱਥ ਐਵੇਂ ਮਾਰੀ ਦਿੰਦਾ।
ਮਾਂ ਢਾਲ, ਮੈਨੂੰ ਪਤਾ ਜੋ ਦੂਸਰੀ ਜੂਸਰ ਵਾਲੀ ਨੂੰ ਕਹਿ ਰਿਹਾ।
ਆ ਜੁੱਸਰ ਨੂੰ ਕਹਿ ਰਿਹਾ।
ਹਾਂ।
ਪਤਾ ਮੈਨੂੰ ਸਮਝ, ਮੈਂ ਵੀ ਜਾਣ ਕੇ ਛੇੜ ਰਹੀ ਹਾਂ।
ਹਾਂ, ਜੂਸਰ ਕੱਢਿਆ ਜੀ ਸੀ ਮਾਂ ਨੇ, ਪੇਟੀ ਖੋਲੀ ਸੀ।
ਕੋਈ ਨਹੀਂ, ਮੈਂ ਆ ਰਹੀ ਚੱਕਣ।
ਹਾਂ। ਹੋਰ ਇਹ ਮੈਨੂੰ ਕਹਿ ਰਿਹਾ ਹੈ ਨਾ ਪੁੱਤ, ਹੈਗਾ ਇਹਨਾਂ ਪਤਾ।
ਮੈਂ ਚੱਕ ਲੈ ਜਾਣਾ, ਮੈਂ ਚੱਕ ਲੈ ਜਾਣਾ,
ਇਹਨਾਂ ਦਾ ਹੈਗਾ ਹੈ। ਕਹਿੰਦੇ ਲੈ ਜਾ।
ਮੈਂ ਲੈ ਜਾਣਾ। ਉਹ ਲਿਆ ਕੇ ਦੇਣਾ ਮੈਂ ਉਹਨੂੰ, ਉਹ ਵਾਲਾ ਜੂਸਰ ਜਿਹੜਾ
ਆ ਇਹ ਲਾ
ਹੁਣ ਜਿਸ ਤਰ੍ਹਾਂ ਕਿਹਾ ਵੀ ਔਲੇ ਗਾਜਰਾਂ
ਛੋਟਾ ਜਿਹਾ।
ਚੈੱਕ ਕਰ।
ਗੁੱਜਰਾਂ ਲਿਆ ਸਾਰਾ ਕੁਝ।
ਹਾਂ,
ਕਿਹੜਾ?
ਤੁਹਾਨੂੰ ਦੱਸਿਆ ਤਾਂ ਹੈ ਤਾਂ ਇਹਦੇ ਲਾ ਗਏ ਪੁਲ ਦੇ ਨੀਚੇ।
ਉਹ ਲਿਆ। ਬਸ ਟਾਈਮ ਨਹੀਂ ਹੈਗਾ ਇਹ, ਕੱਲ ਨੂੰ ਦੇਖੂੰਗੀ, ਕੱਲ ਨੂੰ ਜਾਊਂਗੀ।
ਵੀ ਗਾਜਰਾਂ ਗੁੱਜਰਾਂ ਇਹ ਚੀਜ਼ਾਂ ਲਿਆ ਦੇ ਇਹਨਾਂ ਨੂੰ, ਖਾਸੀਆਂ ਗੇਰ ਦੇ ਲਿਆਣਗੇ, ਪੀ ਜਾਉਂਗੇ ਜੂਸ।
ਹਾਂ।
ਪਰ ਜਿਹੜਾ ਠੰਡਾ ਹੈ ਹੁਣ ਇਹ ਸੀਮੈਂਟ ਚੱਕ ਲੈ।
ਉਹ ਗੰਦੇ ਤੇਰੀ
ਮੈਂ ਦੇਖ ਕੇ ਲਿਆਵਾਂ ਹੈ।
ਚੱਟ ਚੱਟ ਲੈ ਸੀਮਿੰਟ, ਚੱਟ ਲੈ ਸਮਾਰ ਕੇ।
ਵੀਡੀਓ ਆਉਂਦੀ ਗੰਦੇ, ਉਹ ਦੇਖ ਗੰਦੇ।
ਹਾਏ ਜੀ, ਹੁਣ ਤੇਰੀ ਨਾਨੀ ਦੇਖੇਗੀ।
ਮਾਮੀ ਦੇਖੇਗੀ।
ਹੁਣ ਤੇਰੀ ਮਾਮੀ ਦੇਖੇਗੀ, ਤੇਰੀ ਨਾਨੀ ਦੇਖੇਗੀ। ਕਹਿ ਦੇਗੀ ਹਮੇਂ ਤੈਨੂੰ ਹੋਏ ਸਾਊ ਕਹੀ ਜਹਾਂ। ਇਹ ਤਾਂ ਕਹਿ ਦੇਗੀ ਇੰਨਾ ਖਰਾਬ ਹੈ, ਹੈਂ ਓਏ?
ਹੁਣ ਤਾਂ
ਕਿਆ ਕਹਿ ਰਿਹਾ?
क्या है?
ਤੂੰ ਤਾਂ ਸਿਆਣਾ ਹੈ, ਮਾਮੀ ਤੇ ਤੂੰ ਐ ਨਹੀਂ ਕਹਿੰਦੀ।
ਹਾਂ, ਮਾਮੀ ਤਾਂ ਐਂ ਕਹਿੰਦੀ ਹੈ ਸਿਆਣਾ ਏ।
ਸੁਣ ਲੈ।
ਮਾਮੀ ਦਾ ਕਹਿੰਦੀ ਸੀ ਫਿਰ ਮਾਮੀ ਵਰਗੀ ਬਹੂ ਲੈਣੀ ਨਾ। ਮਾਮੀ ਦੇ ਕੇ ਬਹੁਤ ਪਸੰਦ ਹੈ, दादी के भी बहुत पसंद है, इसकी भी बहुत पਸੰਦ ਹੈ।
ਮਾਮੀਆਂ ਮਿਲੇ ਦੋਵਾਂ ਨੂੰ ਲੰਬੀ ਲੰਬੀਆਂ ਗਈਆਂ ਮਾਮੀਆਂ ਦੋਵਾਂ ਨੂੰ ਇੱਕ ਨੰਬਰ ਮਿਲ ਗਈਆਂ।
ਹਾਂ, ਹੋਰ ਮਾਮੀਆਂ ਦਾ ਬਹੁਤ ਪਸੰਦ ਹੈ ਬਈ, ਮਾਮੀਆਂ ਸੋਹਣੀਆਂ ਹੈ। ਸਾਊ ਵੀ ਹੈ, ਛੋਕਰੇ ਨੂੰ ਕਹਾ ਹੈ ਬਹੁਤ ਸਿਆਣਾ ਹੈ।
ਕਿਉਂ ਮਾਇਆ ਮਾੜੀਆਂ ਏ?
ਨਾ, ਮਾਇਆ ਵੀ ਬਹੁਤ ਸਾਊ ਹੈ, ਮਾਇਆ ਤਾਂ ਉਹਨਾਂ ਤੇ ਵੀ ਟੱਪ ਕੇ ਸਾਊ ਹੈ।
ਹੈ ਓਏ?
ਬਈ ਮਾਇਆ ਤਾਂ ਬਹੁਤ ਸਾਊ ਹੈ। ਹਾਂ। ਜਿਹੜੀਆਂ ਆਟੇ ਭਾਰੇ ਬੈਠੀਆਂ ਵਾ ਰੋਟੀ ਖਿਲਾ ਰਹੀਆਂ, ਸਾਊ ਹੈ, ਹੈ ਕਿ ਨਹੀਂ?
ਹਟ ਜਾ ਤੂੰ ਪੁੱਤ, ਗੰਦਾ ਬਣਿਆ ਵਾ।
ਅੱਜ ਆਇਆ ਮਨੀ ਕਾ ਸਹੁਰਾ ਆਇਆ ਤਾਂ ਵਿਚਾਰੀ ਅੱਜ।
ਹਾਂ, ਮੇਰੇ ਕੋਲ ਫੋਨ ਕਰਾਇਆ ਸੁਖਵਿੰਦਰ ਨੇ।
ਹਾਂ,
ਉਹ ਇੱਕ ਦਿਨ ਪਹਿਲਾਂ ਜਦ ਪਹਿਲਾਂ ਡੈਡੀ ਬਿਮਾਰ ਹੋਇਆ ਜਦ ਵੀ ਆਇਆ ਤਾਂ ਉਹ ਮੈਂ ਉਹ ਲੰਘ ਗਿਆ ਏ, ਮੈਂ ਲੰਘੀ ਨੀ, ਮੈਂ ਕਹਿੰਦੀ ਮੈਂ ਭਾਈ ਦੇਖਿਆ ਤੇ ਲਗਾ ਦਿਮਾਗ ਮੈਂ ਨਹੀਂ ਆਇਆ।
ਜਦ ਵੀ ਹੈ ਤਾਂ ਅੱਛਾ ਹੈ, ਪਤਾ ਨਹੀਂ ਮਾਸੜ ਹੈ ਮੇਰਾ ਹੈ।
ਉਹ ਐ ਲੰਘਿਆ, ਮੈਂ ਐ ਲੰਘੀ, ਉਹ ਵੀ ਦੇਖਿਆ, ਮੈਂ ਵੀ ਦੇਖਿਆ, ਮੈਂ ਪਤਾ ਨਹੀਂ ਕੌਣ ਦਾ। ਫਿਰ ਮੈਂ ਪੁੱਛਿਆ ਨਹੀਂ ਸੁਖਵਿੰਦਰ, ਤੂੰ ਕਰਤੀ ਕਹਾ ਵੀ ਦੀਦੀ ਦਾ ਸਹੁਰਾ ਆਇਆ ਤਾਂ।
ਫਿਰ ਹਮੇਂ ਮਨ ਆਉਂਦਾ ਦੱਸ।
ਲੈ
ਪਤਾ ਨਹੀਂ ਫਿਰ।
ਦੋਹੇ ਜਣੇ ਪੀ ਲਿਓ, ਨਾਲੇ ਉਸ ਨੂੰ ਪਿਲਾ ਦਿਓ ਮਾਣੋ ਨੂੰ। ਹਾਜੋ ਹਾਜੋ।
ਚੋਰੀ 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 ਫੜ ਲਈ, ਚੋਰੀ ਫੜ ਲਈ, ਚੋਰੀ
ਨਿਆਣਿਆਂ ਕੀ ਚੀਜ਼ਾਂ ਕਹਿੰਦੇ ਬਾਈ, ਨਿਆਣਿਆਂ ਦੀਆਂ।
ਚੋਰੀ ਫੜ ਲਈ ਚੋਰੀ।
ਆ ਜਾ ਆ ਜਾ ਆ ਜਾ ਆ ਜਾ। ਏ ਬੱਲੇ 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 ਬੱਲੇ।
ਥਾਰੀ ਦਾਦੀ ਨੂੰ ਲੈਣ ਆਇਆ ਹੈ ਬਿੱਲਾ ਮਾਮਾ।
ਹਾਂ, ਕਹਿੰਦੇ ਤਿਆਰ ਹੋ ਜਾ।
ਥਾਨੂੰ ਜੂਸ।
ਰਾਤ ਡੈਡੀ ਕਹਿ ਕੇ ਹਟਿਆ।
ਹਾਂ ਬਈ ਰਾਤ
ਉਹ ਕਿੱਥੇ ਜਾਣ ਦੇ ਵੀ ਵਾ।
ਨਾ ਨਾ, ਰਾਤ ਗੁੱਸੇ ਮੈਂ ਕਹਿ ਤਾ ਜਾ ਕਰ ਲੈ ਜਾਓ।
ਬਾਕੀ ਅੰਦਰ ਹੈ।
ਨਾ, ਹੈ ਪਿੱਛੇ ਹੈ, ਪਿੱਛੇ। ਹਾਂ ਓਏ, ਤੁਹਾਨੂੰ ਜੂਸ ਦਾ ਬਹਾਨਾ ਦੇ ਕੇ ਥਾਰੀ ਦਾਦੀ ਲੈ ਜਾਣੀ ਉਹਨੇ। ਜੂਸ ਦਾ ਝਾਂਸਾ ਦੇ ਰਿਹਾ ਤੁਹਾਨੂੰ, ਦੇਖੀ ਹੁਣ ਸਵੇਰੇ ਉੱਠ ਕੇ ਦੇਖ ਤੇਰੀ ਦਾਦੀ ਲੈ ਕੇ ਜਾਊਗਾ। ਲੈ ਜੂਗਾ, ਪੀਓ ਜੂਸ, ਥਾਰੀ ਦਾਦੀ ਜਾਊਗੀ, ਪੀ ਲੋ ਜੂਸ, ਮੈਨੂੰ ਕਿਆ ਹੈ। ਪੀਊਂਗਾ ਜੂਸ?
ਮੈਂ ਤਾਂ ਪੁਲਿਸ ਵਾਲਾ ਆ।
ਆ ਤੈਨੂੰ ਕੌਣ ਪੁੱਛਿਆ ਪੁਲਿਸ ਵਾਲੇ ਨੂੰ? ਲੈ ਪੁਲਿਸ ਵਾਲੇ ਤੇ ਤਾਂ ਮੈਂ ਉਹ ਨਹੀਂ ਡਰਦੇ ਹੈ, ਪੁਲਿਸ ਵਾਲੇ ਤਾਂ ਮੈਂ ਉਹ ਨਹੀਂ ਡਰਦੇ ਹੈ। क्या कह रहे हैं? इंडिया की पुलिस बहुत कठोर होती है।
ਬਹੁਤ ਤਕੜੀ ਹੋਤੀ ਹੈ।
हमें नहीं डरते हैं तकड़ी पुलिस से। हाँ।
ना, हमें नहीं डरते हैं, ताकड़ी होती है, ताकड़ी होती है।
होती है बहुत।
अपने कितने हिंदी मास्टर बन गया।
कोई ना पुत्त।
ਉਹ बेचारी।
अच्छा, मैं पानी पाई बैठी है दीदी।
ਫਿਰ ਲੇਟ ਆਊਗੀ ਹੈ।
नहीं नहीं, आने वाली है जी, आने वाली है, तनवीत ਨੂੰ ਲੈਣ ਗਈ ਵੀ, ਆਣੇ ਵਾਲੀ ਹੈ।
ਕੌਣ, ਮੰਮੀ?
ਪੈਦਲ ਗਈ ਵੀ ਹੈ।
ਆ ਉਰੇ ਗਈ ਪਿੰਡ ਮੈਂ।
ਪਿੰਡ ਮੈਂ ਆਣੇ ਵਾਲੀ ਹੈ।
ਚੱਲ ਮਿਲ ਕੇ ਹੀ ਚਲੂੰਗਾ, ਆ ਜਾਂਦੇ ਫਿਰ। ਹੋਰ ਮੁਕੇਸ਼ ਠੀਕ ਹੈ?
ਹਾਂਜੀ, ਠੀਕ ਠਾਕ।
ਉਹ ਮੈਂ ਤਾਂ ਰਾਜਪੁਰੇ ਆਇਆ ਤਾ।
ਅੱਛਾ।
ਮੈਂ ਕਿਹਾ ਚੱਲ ਜਾਂਦਾ ਜਾਂਦਾ ਨਾਲੇ ਕਣਕ ਦੇਖ ਜਾ ਨਾਲੇ ਮਿਲ ਚਲਾ ਮੈਂ ਵਿੰਦਰ ਨੂੰ।
ਨਾ, ਵਧੀਆ ਕਰਿਆ।
ਉਹ ਆਂਦਾ ਆਂਦਾ ਮਾਲ ਤੇ ਸਮਾਨ ਜਾ ਲੈ ਲਿਆ, ਘਰ ਕਹਿੰਦਾ ਫੋਨ ਮਾਰ ਦਿਓ।
ਅੱਛਾ।
ਹੋਰ ਨਿਆਣੇ ਜੋਗਾ ਜੂਸ ਜਿਹਾ ਲਿਆ ਤਾਂ ਮੈਂ ਕਿਹਾ ਚੱਲ ਥੋੜੇ ਪੀ ਲਿਓ।
ਨਾ, ਠੀਕ ਹੈ।
ਕਹਿ ਰਹੇ ਕੁੱਤੇ ਤੁੱਤੇ ਮਾਮੇ, ਤੁੱਤੇ ਮਾਮੇ ਮੇਰੇ ਤੋਂ ਤਾਂ ਕਹਿ ਲਿਆ ਤਾ। ਕਹਿ ਰਹੀ ਕੁੜੀ, ਕੁੜੀ ਕਹਿ ਰਹੀ ਛੋਟੀ।
ਅੱਛਾ।
ਮੈਂ ਕਿਹਾ ਚੱਲ ਆ ਜਾ। ਤੁੱਤੇ ਮਾਮੇ, ਤੁੱਤੇ ਮੈਂ ਕਹਿ ਰਹੀ। ਕਦੇ ਕੁੱਕਾ ਇਹਨੂੰ ਪਿਆ। ਇਹ ਕਹਿੰਦੀ ਦੋ ਕੁੱਤੇ ਆ, ਤੁੱਤੇ ਮਾਮੇ ਆਏ ਵੇ।
ਹਾਂ, ਫਿਰ ਐਂ ਕਹਾ ਹੈ। ਮੈਂ ਤਾਂ ਕਹਾ ਪੁਲਿਸ ਵਾਲਾ ਹੈ, ਮੈਂ ਕਿਹਾ ਦਾਦੀ ਨੂੰ ਲੈ ਜਾਊਗਾ। ਮੈਂ ਤਾਂ ਕਹਾ ਬਹੁਤ ਤਗੜਾ ਪੁਲਿਸ ਵਾਲਾ ਆਂਗਾ।
ਇਹ ਮਸ਼ੀਨ ਹੀ ਵੀ ਲਿਆਏ ਹੋਣੇ।
ਜੋ ਮੰਮੀ ਨਾਲ ਨਹੀਂ ਦੇਈ ਮੇਰੀ ਨੇ।
ਅੱਛਾ ਅੱਛਾ।
ਹੁਣੇ ਲੈ ਕੇ ਆਈ ਬਸ, ਅੱਜ ਪਹਿਲੀ ਵਾਰੀ ਚੀਰਿਆ।
ਠੀਕ ਹੈ, ਲੱਤਾਂ ਜਿਹੀਆਂ ਨਹੀਂ ਹੈ, ਠੀਕ ਹੈ।
ਹਾਂ।
ਭਾਰੀ ਹੈ ਨਹੀਂ?
ਹਾਂਜੀ। ਦੋ ਲਿਆ ਦੇ ਜਤਿੰਦਰ, ਇੱਕ ਮੇਰੇ ਵਾਸਤੇ, ਇੱਕ ਉਹਨਾਂ ਵਾਸਤੇ, ਆਪਣੇ ਵਾਸਤੇ।
ਮੈਂ ਲੈ ਆਵਾ, ਮੈਂ ਪੁਰਾਣੀ ਲੈ ਆਵਾ, ਉੱਥੇ ਤੇ ਖੈਰ ਤੇ ਕਈ ਸਾਲ ਹੋ ਗਏ।
ਅੱਛਾ।
ਉਹ ਆਲਾ ਦੁਆਲਾ ਲੱਤਾਂ ਹੀ ਵਾਲੀ ਹੈ।
ਆ ਠੀਕ ਹੈ।
ਇਹ ਸਾਫ ਇਸ ਕੇ ਵਿੱਚ ਫਿਰ ਉਹ ਨਹੀਂ ਪੈਂਦਾ, ਲੱਤਾਂ ਫਸਦਾ ਨਹੀਂ ਸਾਗ ਉੱਧਰ।
ਹਾਂ, ਨਾਲੇ ਊਂ ਵੀ ਐਨ ਉਹ ਹੈ, ਭਾਰੀ ਹੈ।
ਭਾਰੀ ਮੈਂ ਦੇਖ ਹੀ ਲਈ। ਕੀ ਪਰ ਪੈਰ ਰੱਖਣੇ ਕੀ, ਕੁਛ ਰੱਖਣੇ ਕੀ ਲੋੜ ਨਹੀਂ।
ਨਾ।
ਐਂ ਚਲਾਈ ਆਈ ਇਸ ਤਰ੍ਹਾਂ ਮੈਂ ਨਿੱਕਾ ਹੈ। ਉਹ ਭੋਂਦੇ ਨੇ ਬਣਾਈ ਵੀ, ਭੋਂਦੇ ਨੇ।
ਕੱਲ ਕੀ ਲੱਗ ਰਹੀ ਸਾਗ ਨੂੰ। ਕੱਲ ਤੋੜਿਆ ਪਹਿਲਾਂ ਥੋੜਾ ਜਿਹਾ।
ਆਈ ਦੀ ਪਰਸੋਂ ਮਿਲਣੀ ਆ ਪੱਕੇ ਵੇ ਤੇ।
ਅੱਛਾ ਜੀ।
ਫਿਰ ਕੱਲ ਉੱਧਰ ਨੂੰ ਲੰਘ ਗਈ ਸਕੇਤੜੀ ਨੂੰ ਖਨੀ ਚਾਲ ਮੱਜਰੇ ਨੂੰ, ਅੱਜ ਉਰਾਂ ਨੂੰ ਆਣਾ ਤਾਂ ਫਿਰ ਬੱਬੂ ਨੇ ਫੋਨ ਮਾਰਦਾ ਮੈਂ ਆ ਰਹੀ ਹੈ।
ਉਰੇ ਨੂੰ ਮਾਰੇ ਕੋਲ ਨੂੰ?
ਆਹੋ, ਆਉਣਾ ਤਾਂ ਉਹਨੇ, ਫਿਰ ਬੱਬੂ ਆ ਗਈ।
ਅੱਛਾ।
ਫਿਰ ਰੋਟੀਆਂ ਰੱਟੀਆਂ ਦਾ ਦੌਰ ਚੱਲ ਰਿਹਾ ਉਹਨਾਂ ਦਾ।
ਹਾਂ।
ਚਲੋ ਮੈਂ ਕਿਹਾ।
ਮੈਨੂੰ ਫੋਨ ਕਰਕੇ ਆਇਓ, ਕੱਲ ਨੂੰ ਆ ਜਿਓ, ਨਹੀਂ ਫਿਰ ਕੱਲ ਨੂੰ ਹਮੇ ਘਰੇ।
ਵੀ ਫੋਨ ਮਾਰ ਕੇ ਤਾਂ ਪਤਾ ਨਹੀਂ ਮੈਨੂੰ ਕਦ ਆਣਾ ਉਹਨਾਂ ਨੇ। ਆਣਾ ਉਹਨਾਂ ਨੇ, ਜਾਂਦੇ ਵੀ ਉੱਧਰ ਹੀ ਲੰਘ ਜੂਗੇ, ਫਿਰ ਚੱਕਰ ਆਉਂ ਜਾਊਂਗੇ ਆਪਣੇ।
ਪਤਾ ਕਿਆ ਹੈ ਫਿਰ, ਜਿਸ ਤਰ੍ਹਾਂ ਮੇਰੇ ਵਰਗੀ ਗਈ ਵੀ ਹੁੰਦੀ ਇੱਧਰ ਉੱਧਰ।
ਚਲ ਕੋਈ ਨਹੀਂ, ਕਰਾ ਦੂੰਗਾ ਫੋਨ।
ਹਾਂ, ਫੋਨ ਕਰ ਦਿਓ, ਰਾਤ ਨੂੰ ਫੋਨ ਕਰ ਦਿਓ, ਚਾਹੇ ਸਵੇਰੇ ਫੋਨ ਕਰ ਦਿਓ ਪਹਿਲਾਂ ਵੀ ਹਾਂ ਵੀ ਆਉਂਗੇ। ਫਿਰ ਐ ਕਿਆ ਫਾਇਦਾ ਜੇ ਬੰਦਾ ਇਹਨਾਂ ਘਰੋਂ ਮਿਲੇ।
ਆਹੋ ਚਲੋ, ਜਾਂਦੇ ਵੀ ਕਹਿਣਾ ਮੈਂ ਕਿਹਾ ਉੱਧਰ ਤਾਂ ਮਿਲੇ ਹੀ ਨਹੀਂ, ਸ਼ਾਇਦ ਸਕੇਤੜੀ ਵੀ ਚਾਹ ਪੀ ਕੇ ਆਈ ਹੋਊਗੀ।
ਅੱਛਾ। ਲੋ ਜੀ, ਸਾਗ ਆਪਣਾ ਬਣ ਗਿਆ, ਘੋਟ ਵੀ ਲਿਆ ਆਪਾਂ ਨੇ ਤੇ ਹੁਣ ਇਹ ਸਿੱਜਣਾ ਰੱਖਦੇ ਆ। ਥੋੜੀ ਕੁ ਦੇਰ ਸਿੱਜ ਲੂਗਾ, ਉਹ ਤੋਂ ਬਾਅਦ ਬਸ ਆਪਾਂ ਇਹਨੂੰ ਤੜਕਾ ਲਾ ਦਾਂਗੇ ਫਿਰ।
ਚੁੱਲ੍ਹੇ ਦਾ ਸਾਗ, ਮੱਕੀ ਦੀ ਰੋਟੀ, ਵਾਹ ਵਾਹ, ਕਿਆ ਨਜ਼ਾਰਾ ਹੈ। ਉਦਮ ਤਾਂ ਹਮੇਸ਼ਾ ਇਹੀ ਕਹਿੰਦਾ ਹੁੰਦਾ ਮੈਨੂੰ, ਮੰਮਾ ਚੁੱਲ੍ਹੇ ਦੀ ਰੋਟੀ ਦਿਆ ਕਰੋ ਮੱਕੀ ਦੀ। ਇਹ ਵੱਡੀ ਸਾਰੀ ਲੱਕੜੀ ਸੀਗੀ ਇੱਕ, ਜਿੱਥੇ ਆਪਣਾ ਉਹ ਸਟੈਂਡ ਖੜਾ, ਉੱਥੇ ਤੱਕ ਸੀਗੀ ਇਹ। ਸਾਰੀ ਫੂਕ ਹੋ ਗਈ, ਬਸ ਆਹ ਰਹਿ ਗਈ ਇੰਨੀ ਕੁ। ਪਾਪਾ ਜੀ ਕਹਿੰਦੇ ਫਿਰ ਬੁਝਾ ਕੇ ਰੱਖ ਲਈ, ਕਹਿੰਦੇ ਇਹਨੂੰ ਵੀ ਜਦੋਂ ਫੇਰ ਲੋੜ ਹੋਊਗੀ ਫੇਰ ਫੇਰ ਚੁੱਲ੍ਹੇ 'ਚ ਲਾ ਲਾਂਗੇ। ਅੱਜ ਨਿਬੜਿਆ ਮਾਰਾ ਕਣਕ ਦਾ ਸਾਰਾ।
ਚੱਲ ਨਿਬੜ ਗਿਆ।
ਪਾਲਟੀ ਹੋ ਗਈ।
ਸਾਰਾ ਮੈਨੂੰ ਲੱਗਾ ਮਾਰਾ ਛੇਤੀ ਨਿਬੜ ਜੂਗਾ।
ਇਹ ਨਹੀਂ ਮਾਰਾ ਉਧਰ ਨਿਬੜ ਜਾਂਦਾ ਬੁੱਧਵਾਰ ਨੂੰ ਨਹੀਂ। ਫਿਰ ਮੈਂ ਉੱਥੇ ਨਹੀਂ ਗਏ ਚੌਂਕੇ ਮੈਂ, ਫਿਰ ਕੱਲ ਬੀਜਣ ਗਏ ਤੇ ਫਿਰ ਪਤਾ ਨਹੀਂ ਕਿਆ ਘੱਟ ਵੱਧ ਹੋ ਗਿਆ ਤਾਂ ਕੁਛ।
ਹਾਂ। ਮੈਂ ਵੀ ਅੱਜ ਫਿਰ ਡੈਡੀ ਕਰਕੇ ਹੋ ਗਿਆ ਹੱਥ ਵਿੱਚ।
ਹਾਂ, ਸੁਹਾਗੇ ਆ ਸੁਹਾਗੇ। ਮਾਮਾ ਜੀ ਵੀ ਕਹਿ ਰਹੇ ਆ ਮਸ਼ੀਨ ਦਾ ਕਰ ਥਾਰੀ ਕੰਮ ਕੀ ਹੈ, ਉਹ ਵੀ ਭਾਰੀ ਹੈ ਕਹਿ ਰਿਹਾ।
ਹਾਂ, ਨਾ ਠੀਕ ਹੈ ਜੀ, ਵਧੀਆ।
ਮਾਈਕ ਆਹੀ ਚੀਜ਼ ਰਹਿ ਗਈ, ਚਲਾ ਵੀ ਦੇਤੀ, ਚਾਹੇ 12 ਸਾਲ ਬਾਅਦ। ਇਹ ਨਹੀਂ, ਮੰਮੀ ਮੇਰੀ ਦੇਖੀ ਜਾਈਦੀ, ਮੰਮੀ ਨੇ ਮੇਰੀ ਮਸ਼ੀਨਾਂ ਤਾਂ ਬਹੁਤ ਦੇਖੀਆਂ ਵੀ ਉਹ ਲੈਣੀ ਹੈ ਜਿਹੜੀ ਦੋ ਗੰਡਾਸਿਆਂ ਵਾਲੀ ਹੋਵੇ।
ਚਲ। ਨਾ ਠੀਕ ਹੈ, ਵਧੀਆ ਹੈ। ਨਾ ਠੀਕ ਹੈ।
ਉਹ ਤਾਂ ਫਿਰ ਉਧਰ ਨੂੰ ਜਤਿੰਦਰ ਦੇਖੀ ਬਹੁਤ ਆਂਗੀ, ਫਿਰ ਜਤਿੰਦਰ ਉਧਰ ਨੂੰ ਚਲਿਆ ਗਿਆ।
ਹੋਰ ਪਾਣਾ ਕਿ ਬਸ ਬਹੁਤ ਹੈ?
ਨਹੀਂ ਨਹੀਂ, ਬਸ ਹੁਣ ਤਾਂ ਉਹ ਹੋ ਜਾਊਗਾ। ਅੱਗ ਬਾਲ ਦੇਵਾਂ, ਤੜਕੇ ਦਾ ਸਮਾਨ ਕਰ ਲਿਆ ਮੈਂ ਤਿਆਰ।
ਠੀਕ ਹੈ।
ਮਸਾਂ ਨਿਬੜਿਆ।
ਆਹੋ ਬਈ ਤਾਂ ਲੇਟ ਨਿਕਲੂਗੀ ਕਣਕ, ਪਸ਼ੂਆ ਚੜਦੀ। ਹਾਂ, ਜੇ ਤਾਂ ਹੁੰਦੀ ਗਰਮੈਸ਼ ਫੇਰ ਤਾਂ ਛੇਤੀ ਨਿਕਲਿਆ ਵਾ। ਮੈਂ ਦੇਖਾ 24।
ਖੁੱਲ ਗਈ ਉਹ। ਲੈ ਭਾਈ, ਹੁਣ ਸਾਗ ਤੜਕੀਏ। ਪਾਪਾ ਜੀ, ਬਸ ਮੈਂ ਰੋਟੀ ਲੱਗੀ ਆ ਬਣਾਉਣ। ਧਾਰ ਤਾਂ ਹਜੇ ਕੱਢਣੀ ਹੈ, ਹਜੇ ਮੈਂ ਇਸ ਕੱਖ ਖਾ ਰਹੀ ਹੈ। ਠੀਕ ਹੈ, ਬਸ ਲੈ ਪੱਕਦੀ ਪੱਕਦੀ ਗਰਮ ਗਰਮ ਮੱਕੀ ਦੀ ਰੋਟੀ ਖਾ ਲਓ।
ਚਲੋ ਕੋਈ ਨੀ, ਮੈਂ ਪਹਿਲਾਂ ਧਾਰ ਧੂਰ ਕਢਾ ਦਿਆਂ, ਨਹਾ ਲਿਆ।
ਸਾਗ ਤਾਂ ਐਨ ਮੁਲਾਇਮ ਬਣ ਗਿਆ ਹਨਾ।
ਉਹ ਵਧੀਆ ਬਣ ਗਿਆ ਐਨ ਮੁਲਾਇਮ।
ਇਹ ਨਹੀਂ, ਹੱਥ ਨਾਲ ਚੀਰਿਆ ਪਤਾ ਹਜੇ ਬਣੇਗਾ, ਉਹ ਅੱਖਾਂ ਜਿਹੀਆਂ ਕੱਢੀ ਜਾਏ ਨਾ। ਅੱਖਾਂ ਨਾਲ ਉਦੋਂ ਕਹਿੰਦਾ ਕਿਆ ਡੱਕੇ ਜੇ ਪਾਏ ਹੋਏ ਮੈਂ ਡੱਕਿਆਂ ਕੇ ਸਾਗ ਹੋਰ ਕਾਕਾ ਹੋਏ ਵਾ ਕੱਖ ਜੇ।
ਉਸ ਉਹਦੇ ਆਪਾਂ ਉਹ ਨਹੀਂ ਨਾ ਕਰਦੇ ਹੈ ਦੂਏ ਨਾਲ, ਉਹਦੇ ਨਾਲ ਜਿਹੜਾ ਉਹਦੇ ਨਾਲ ਤਾਂ ਜਮਾ ਹੀ ਉਹ ਬਣ ਜਾਂਦਾ ਹੈ।
ਉਹ ਨਹੀਂ ਵਧੀਆ ਬਣਦਾ ਹੈਗਾ। ਬੀਟਰ ਗੱਲ ਤਾਂ ਉਹ ਲੇਲੀ ਜੀ ਬਣ ਜਾਂਦਾ ਫਿਰ, ਉਹ ਨਹੀਂ ਵਧੀਆ ਲੱਗਦਾ। ਆਹ ਠੀਕ ਲੱਗੇਗਾ। ਨੂਣ ਮਿਰਚ ਹਜੇ ਚੈੱਕ ਕਰਿਆ ਨਹੀਂ। ਚੱਲ ਬਸ ਹੁਣ ਤੜਕ ਲੈਣਾ। ਸਗੋਂ ਟਮਾਟਰ ਨਹੀਂ ਹੈਗੇ ਹੈ।
ਲੋ ਜੀ, ਤੜਕਾ ਲਾ ਲਈਏ ਸਾਗ ਨੂੰ, ਫਿਰ ਬਣਾਵਾਂਗੇ ਮੱਕੀ ਦੀ ਰੋਟੀ। ਜਿੱਦਣ ਸਾਗ ਕਰਨਾ ਹੋਵੇ ਭਾਈ, ਸਾਗ ਦਾ ਤਾਂ ਵਿਆਹ ਮਕਲਾਵਾ ਕਰਨਾ ਹੀ ਬਹੁਤ ਉਹ ਹੈ। ਇਹ ਹੈ ਵੀ ਸਾਗ ਕਰਕੇ ਫਿਰ 2-3 ਦਿਨ ਰੇਚੀ ਵੀ ਰਹਿੰਦੀ ਹੈ। ਬਸ ਤੜਕਾ ਲਾ ਕੇ ਆਟਾ ਚੱਕ ਲਿਆਉਂਦੀ ਹਾਂ ਮੈਂ, ਆਟਾ ਚੱਕ ਕੇ ਲਿਆਣ ਕੇ ਇਹਨੂੰ ਰੱਖ ਦੂੰ। ਰਿੰਗ ਲਾਈਟ ਆਪਣੀ ਇਹ ਉਹ ਹੋ ਗਈ, ਖੁੱਲ ਜਿਹੀ ਗਈ, ਖਰਾਬ ਜਿਹੀ ਹੋ ਗਈ ਸੀਗੀ। ਲੋ ਜੀ, ਆਟਾ ਬੁਈਏ ਤਵਾ ਵੀ ਚੱਕ ਲਿਆ। ਇੰਨੇ ਨੂੰ ਆਪਣਾ ਮਸਾਲਾ ਹੋ ਗਿਆ ਬਸ ਥੋੜ੍ਹਾ ਜਿਹਾ ਕੁ ਕਸਿਆ। ਥੋੜ੍ਹਾ ਜਿਹਾ। ਲੋ ਜੀ, ਥੋੜ੍ਹੀ ਜਿਹੀ ਕੁ ਪਾ ਲਈਏ ਕਾਲੀ ਮਿਰਚ, ਥੋੜ੍ਹਾ ਥੋੜ੍ਹਾ ਪਾ ਲਈਏ ਨਮਕ ਮਿਰਚ। ਚਿਮਟਾ ਕਿੱਥੇ ਗਿਆ? ਇੱਕ ਤਾਂ ਚਿਮਟਾ ਛੋਟਾ ਜਿਹਾ ਹੈ, ਚਿਮਟਾ ਨਾ ਇੱਕ ਵੱਡਾ ਲਿਆਉਂਗੀ। ਟਮਾਟਰ ਆਪਣੇ ਕੋਲ ਹੈ ਨਹੀਂ, ਨਹੀਂ ਆਪਾਂ ਟਮਾਟਰ ਵੀ ਪਾ ਲੈਣਾ ਸੀਗਾ ਸਾਗ। ਅੱਗੇ ਕੌਣ ਤੜਕ ਕੇ ਸਾਗ ਖਾਂਦਾ ਸੀਗਾ? ਬਿਨਾਂ ਤੜਕੇ ਸਾਗ ਖਾਂਦੇ ਸੀਗੇ ਪਹਿਲੇ ਚੌਥੇ ਦਾ। ਜਿੱਦਣ ਦੀ ਮੈਂ ਆਪਣੇ ਸਹੁਰਿਆਂ 'ਚ ਆਈ ਭਾਈ, ਇੱਥੇ ਤੜਕ ਕੇ ਸਾਗ ਖਾਂਦੇ, ਫਿਰ ਮੈਂ ਤੜਕ ਕੇ ਬਣਾ ਦਿੰਦੀ ਹਾਂ। ਸਾਗ ਤਾਂ ਐਨ ਮੱਖਣੀ ਵਰਗਾ ਬਣਿਆ ਪਿਆ। ਲਓ ਜੀ, ਭਰ ਕੇ ਤੜਕ ਲਿਆ ਆਪਾਂ ਨੇ ਇਹ ਸਵੇਰੇ, ਤਾਂ ਜੋ ਤੜਕਣ ਦੀ ਲੋੜ ਨਾ ਪਵੇ। ਸਾਗ ਤਾਂ ਐਂ ਲੱਗਦਾ ਜਿਵੇਂ ਬੀਟਰ ਨਾਲ ਘੋਟਿਆ ਹੁੰਦਾ ਇਹ।
ਮਾਂ, ਸਾਗ ਤਾਂ ਐ ਲੱਗ ਰਿਹਾ ਜਿਵੇਂ ਬੀਟਰ ਗੈਲ ਘੋਟਿਆ ਹੋਏ ਕਰਾ।
ਮੈਂ ਵੀ ਇਹੋ ਜਿਹੀ ਲੈ ਲੈਣੀ ਮਸ਼ੀਨ।
ਲੈ, ਤੂੰ ਆਹੀ ਚੱਕ ਲੈ ਜਾ, ਤੇਰੀ ਜਾਨ ਨੂੰ ਮਸ਼ੀਨ ਕਾ ਘਾਟਾ ਹੈ।
ਨਾ ਨਾ, ਮੈਂ ਉਹ ਕਹਿ ਰਹੀ, ਮੈਂ ਵੀ ਇਹੋ ਜਿਹੀ ਲੈ ਲੈਣੀ।
ਉਧਰ ਮਾਮੀ ਜੀ ਗਏ, ਮੈਂ ਤਾਂ ਕਹਾ ਮਸ਼ੀਨ ਉਹੋ ਜਿਹੀ ਮੰਗਾਣੀ ਹੈ। ਮੰਮੀ ਕਹਿੰਦੀ, ਤੇ ਮਾਮੀ ਕਹਿੰਦੀ ਤੇਰੇ ਕੋਲ ਆਊਗੀ, ਮੈਂ ਤਾਂ ਉਹੀ ਚੱਕ ਲੈ ਜਾਣੀ। ਮੰਮੀ ਕਹਿੰਦੀ ਤੂੰ ਉਹੀ ਚੱਕ ਲੈ ਜੀ ਕਹਿੰਦੀ।
ਤਾਰ ਕੱਢ ਸਾਜੀ।
ਤਾਰ।
ਹਾਂ।
ਹੁਣ ਮੈਂ ਰੋਟੀ ਬਣਾਉਣ ਲੱਗ ਰਹੀ ਬਸ।
ਨਾ ਨਾ, ਤਾਰ ਕੱਢਣੇ ਨੂੰ ਕਹਿ ਰਿਹਾ ਉਹ।
ਰੁਕ। ਹਾਂ, ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਂਦੇ ਲਾਲੀ ਨੂੰ।
ਫਿਰ ਨਾ ਆ ਜਾਣ ਦੇ, ਨਹੀਂ ਵੀਰ ਜੀ ਨੂੰ ਕਹਿੰਦੇ ਆਉਣਾ। ਆ ਜਾਣ ਤੇ ਵੀਰ ਜੀ ਨੂੰ ਆ ਜਾਣ ਦੋ।
ਲੈ ਭਾਈ, ਬਸ ਪਾਣੀ ਦਾ ਨਾ ਪਾਵਾਂਗਾ, ਪਾਣੀ ਦੀ ਲੋੜ ਹੈ ਵਿੱਚ, ਫੇਰ ਉਹ ਨਹੀਂ ਵਧੀਆ ਲੱਗਣਾ ਹਨਾ।
ਨਾ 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 ਨਾ, ਫਿਰ ਪਤਲਾ ਜ਼ਿਆਦਾ ਹੋ ਜਾਊਗਾ।
ਤਾਰ ਲਾ,
ਤਾਰ ਲਓ।
ਆ ਜਾ, ਆ ਦੇ।
ਹੂੰ, ਠੀਕ ਹੈ।
ਬਾਕੀ ਸਵਾਦ ਸੂਦ ਤਾਂ ਪਤਾ ਨਹੀਂ ਕਿਹੋ ਜਿਹਾ ਹੋਏਗਾ, ਪਰ ਸਾਗ ਮੱਖਣੀ ਹੋ ਗਈ ਨਾ।
ਉਹਦੇ ਪਰ ਰੱਖਣੇ ਨੂੰ।
ਇਹਨੂੰ ਮੈਂ ਅੰਦਰ ਹੀ ਚੱਕ ਲੈ ਜਾਣਾ, ਇਹਨੂੰ ਅੰਦਰ ਹੀ ਪਹੁੰਚਾਇਆ ਮੈਂ।
ਅੱਛਾ।
ਆ ਰੱਖ ਦਿੱਤਾ ਵਾ, ਰੱਖ ਦੇ ਸਪਿੰਦਰ ਉੱਪਰ, ਇਹਨੂੰ ਭੱਖ ਜਾਏਗਾ। ਇੱਧਰ ਰਹਿਣ ਦਾ,
ਰਹਿਣ ਦੋ।
ਇਹਨੂੰ ਉੱਧਰਲੀ ਸਾਈਡ ਨਾਲ ਰੱਖ ਲੈ।
ਇੱਧਰ ਰੱਖ।
ਆ ਮੈਂ ਅੰਦਰ ਪਹੁੰਚਾ ਦਵਾਂ ਸਮਾਨ, ਫਿਰ ਜ਼ਿਆਦਾ ਖੰਡਾਰਾ ਜਿਹਾ ਹੋ ਜਾਣਾ ਉਹਨੇ।
ਹੂੰ।
ਲੈ ਤਾਰ ਦਵਾਂ। ਇਹ ਚਿਮਟਾ ਕਿੱਥੇ ਰੱਖਦੇ ਆ?
ਆ ਪਿਆ, ਦੇਖਦਾ ਨਹੀਂ, ਛੋਟਾ ਜਿਹਾ ਇਹ।
ਮੈਂ ਤਾਂ ਕੁਛ ਨਾ
ਛੋਟਾ ਛੋਟਾ ਜਿਹਾ ਇਹ ਨਾ।
ਚਿਮਟਾ ਹੀ ਖੋ ਜਾ ਮਾਰਦਾ ਮੈਂ। ਇਹਨੂੰ ਹੱਥ ਨਹੀਂ ਲਾਣਾ ਹੈਗਾ। ਉਹ ਗਲਾਸ ਲੈ ਕੇ ਆਈ ਹਾਂ ਮੈਂ। ਮੈਂ ਮਲਾਂਗਾ, ਤੂੰ ਮਲੇਂਗੀ?
ਮੈਂ ਮਰਦਾ।
ਅੱਛਾ ਲੈ ਫਿਰ ਇੱਧਰ ਰੱਖਾਂ, ਇਹਨੂੰ ਪਰਾਂ ਕਰ ਦੇ, ਹੱਥ ਨਾ ਲਾਈ। ਤੁੱਸ ਗਈ ਮੈਂ ਹੀ ਚੱਕਣ ਲੱਗੀ ਸੀ ਵੈਸੇ ਹੁਣੇ ਤੈਨੂੰ ਤੁੱਸ ਗਈ। ਪਤਾ ਨਹੀਂ ਕਿਸ ਨੂੰ ਪਾਪਾ ਜੀ ਆਪਣੇ ਪਿੰਡ ਦਾ ਰਸਤਾ ਦੱਸ ਰਿਹਾ, ਫਲਾਣੇ ਦੇ ਅੱਗੇ ਮੇਰਾ ਘਰ ਹੈ। ਆਪਣੇ ਦੋਸਤ ਮਿੱਤਰ ਨਾਲ ਗੱਲਾਂ ਮਾਰਨ ਲੱਗਿਆ। ਚਿਮਟਾ ਖੋ ਜਾ ਮਾਰਦਾ। ਵੈਸੇ ਠੀਕ ਆ ਆਹ ਲੱਕੜੀ ਹਨਾ,
ਹੂੰ।
ਪਤਲਾ ਜਿਹਾ ਬਹੁਤ ਦਿਖਦਾ।
ਜ਼ਿਆਦਾ ਨੀਵਾਂ ਜਿਹਾ ਨਹੀਂ ਲੱਗ ਰਿਹਾ ਪਰਾਤ। ਆਪਾਂ ਆਪਾਂ ਜਦ ਇਕੱਠੇ ਤੇ ਜਦ ਤੱਕ ਪੀੜ੍ਹੀ ਰੱਖ ਗਏ ਉੱਪਰ।
ਫਿਰ ਕੋਈ ਚੀਜ਼ ਲਿਆਵਾਂ ਹੈ?
ਪੀੜ੍ਹੀ ਰੱਖ ਗਏ ਉੱਪਰ।
ਇਹ ਉਹ ਵੀ ਨਹੀਂ ਹੈਗਾ ਮਾੜਾ ਦਾ ਮੂੜਾ ਜਿਹਾ। ਮੈਨੂੰ ਜੋਗੀਪੁਰ ਵਾਲੀ ਯਾਦ ਆ ਗਈ, ਮੈਂ ਮੂੜਾ ਲਿਆਵਾਂ। ਮੈਂ ਲੱਗੀ ਤੈਨੂੰ ਲਿਆਉਣਾ।
ਪੀੜ੍ਹੀ ਇੱਕ ਹੈ, ਪਤਾ ਨਹੀਂ ਕਿੱਥੇ ਹੋਣੀ ਉਹ।
ਉੱਪਰ ਐ ਪੀੜੀ ਉਹ ਰੱਖ ਲੈਂਦੇ ਤੇ ਆਪਾਂ।
ਹਾਂ ਹਾਂ,
ਲਾਉਂਦੇ ਨਹੀਂ ਹੁੰਦੇ ਤੇ।
ਇਹ ਵਾਰ ਰੱਖ ਲੈ ਕਿ ਨਹੀਂ?
ਨਹੀਂ, ਕਿਉਂ ਨੀਚੇ ਹੋਈ ਵੀ ਆ, ਉੱਪਰ ਸਾ ਗਿਆ ਫਿਰ ਵਿੱਚ।
ਲੈ ਇਹ ਰੱਖ ਲੈ।
ਨਾ।
ਤੇਰੀ ਪੀੜ੍ਹੀ ਉੱਚੀ ਹੈ ਮੈਨੂੰ ਲੱਗਾ, ਮੇਰੀ ਪੀੜ੍ਹੀ ਨੀਵੀਂ ਹੈ। ਕਿਵੇਂ ਖੁਸ਼ ਹੋ ਰਿਹਾ ਗੱਲਾਂ ਕਰ, ਪਤਾ ਨੀ ਕਿਸਕੀਆਂ ਗੱਲਾਂ ਕਰਨ ਲੱਗਿਆ ਹੋਇਆ। ਗੱਡੀ ਵਾਲੇ ਦੇ ਹੀ ਪਰ ਹੈਗਾ।
ਆਪਾਂ ਸਬਜ਼ੀ ਬਣਾਈ ਕਰਾਂਗੇ, ਦੇਖੀ ਟੇਸਟ ਇੱਕ ਬਣਾ ਕੇ।
ਹੈ।
ਇਕੱਠਿਆਂ ਨਾਲ ਸਬਜ਼ੀ ਬਣਾ ਕੇ ਦੇਖੀ
ਹਾਂ,
ਵੀ ਹਾਂ ਕਿਹੋ ਜਿਹੀ ਬਣੀ ਹੈ।
ਅੱਜ ਵੈਸੇ ਉਹ ਦਿਨ ਯਾਦ ਆ ਗਿਆ ਇਕੱਠਿਆਂ ਵਾਲਾ ਹਨਾ, ਆਪਾਂ ਚੁੱਲ੍ਹੇ 'ਤੇ ਬਣਾਏ ਕਰੀਂਦੇ ਫਿਰ ਹਨਾ। ਤੈਨੂੰ ਯਾਦ ਹੈ ਜੇ ਆਪਾਂ 5 ਵਜੇ ਦਿਨ ਰੋਟੀ ਬਣਾ ਕੇ ਰੱਖਣ ਲੱਗ ਗਏ ਦੋ ਵਾਰ, ਕਈ ਵਾਰੀ ਬਣਾਈ, ਫਿਰ ਕਾਕੇ ਨਾਲ ਠੰਡੀ ਰੋਟੀ ਖਿਲਾਉਣ ਲੱਗ ਗਈਆਂ, ਫਿਰ ਹਟਾਤੀ ਇਹਨਾਂ ਨੇ। ਆਪਾਂ ਸਾਜਰੇ ਉੱਠ ਕੇ ਝਾੜੂ ਪੋਚੇ ਲਾ ਦੇਣੇ, ਸੋ ਜਾਣਾ 9 ਵਜੇ ਨੂੰ, ਫੇਰ ਕੰਮ ਨਿਬੜ ਗਿਆ।
ਹੋਰ ਵੀ ਕੰਮ ਨਿਬੜ ਗਿਆ, ਚਲੋ।
ਸਹੀ ਗੱਲ ਆ, ਅੱਜ ਉਹ ਦਿਨ ਯਾਦ ਆ ਗਿਆ।
ਹੂੰ।
ਮੈਂ ਕਿਹਾ ਮੇਰੇ ਬਾਪੂ ਨੇ ਖੜੋਲੀ ਤੇ ਆਈ ਸੀ, ਉਧਰ ਬਾਪੂ ਆ ਗਏ, ਕਹਾਣੀਆਂ ਚੱਲ ਰਹੀਆਂ।
ਉਧਰੋਂ ਪਹਿਲੇ ਦਿਨ ਪਾਪਾ ਹੀ ਯਾਦ ਕਰ ਰਿਹਾ।
ਇੱਧਰ ਆਪਾਂ ਯਾਦ ਕਰ ਰਹੀ ਹਾਂ ਅੱਜ। ਲੈ ਮੈਂ ਦੀਦੀ, ਮੈਂ ਪਾਣਾ ਤੇਰੇ ਹੱਥਾਂ ਨੂੰ ਸੇਕ ਲੱਗ ਜਾਏਗਾ ਉੱਧਰ। ਗੱਡੀਆਂ ਉਹ ਪੁਰਾਣੇ ਘਰੋਂ ਜਾ ਰਿਹਾ। ਇਹ ਚਿਮਟਾ ਲਿਆਵਾਂ ਉੱਪਰ ਦੇ ਚਿਮਟੇ ਨਾਲ ਥੱਲੇ ਦੀ ਸੌਖੀ ਲੱਗੂਗੀ ਸਪਿੰਦਰ।
ਠੀਕ।
ਮੈਂ ਪਤਾ ਕਿਆ ਕਰਾਂ? ਨਾ ਚਿਮਟਾ ਨਹੀਂ, ਖੁਰਚਣਾ ਦਿਮਾਗ।
ਨਹੀਂ ਖੁਰਚਣਾ। ਅਸੀਂ ਵੀ ਉਸੇ ਨਾਲ ਖੁਰਚਦੇ ਉਹ ਕਰਦੇ ਆ।
ਹਾਂ, ਖੁਰਚਣੇ ਨਾਲ ਬਹੁਤ ਵਧੀਆ ਰੋਟੀ ਖਾ ਲੂਗਾ। ਆ ਤਾਂ ਸਾਰਾ ਟੱਬਰੇ ਪੁਰਾਣੇ ਦਿਨ ਯਾਦ ਕਰਨ ਲੱਗਿਆ ਵਾ। ਉਧਰ ਪਾਪਾ ਜੀ, ਉਧਰ ਤਿਆਰੀ ਹੋ ਗਈ, ਉਧਰ ਤਾਂ ਤਿਆਰੀ ਆ ਦੇ।
ਐ ਕਹਿ ਰਿਹਾ ਵੀ ਚਮਾਰੂ ਤੇ ਵੀ ਤਿਆਰੀ ਹੈ ਮਾਰੀ ਜਾਣੇ ਕੀ।
ਹਾਏ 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 ਹਾਏ, ਰੋਟੀ ਬਣਾ ਕੇ ਲੱਗੇ ਪਈ।
ਐ ਕਹਿ ਰਿਹਾ।
ਹਾਂ, ਚਮਾਰੂ ਤੇ ਨਹੀਂ ਕਹਿੰਦੇ ਹੁਣ ਜਾਂਦੇ ਹਮੇ ਕਿੱਧਰੇ, ਹਮ ਤਾਂ ਉਰੇ ਰਹੋਗੇ ਹੁਣ। ਗੱਡੀਆਂ ਵਾਲੇ ਜਿਸ ਤਰ੍ਹਾਂ ਚੱਲ ਗਈ।
ਤਾਂ ਹੀ ਤਾਂ ਕਹਿ ਰਿਹਾ ਵੀ ਗੱਡੀਆਂ ਜਿਸ ਤਰ੍ਹਾਂ ਹੁੰਦਾ ਜਾਂ ਕਦੇ ਕਿਧਰੇ ਚਲੇ ਜਾਂਦੇ, ਕਦੇ ਕਿਧਰੇ।
ਅਰੇ ਇਹ ਚਿਮਟਾ ਛੋਟਾ ਹੈ, ਬੜਾ ਚਿਮਟਾ ਲੈ ਕੇ ਆਉਂਗੀ। ਅਰੇ ਇਹ ਇਸ ਨਾਲ ਰੋਟੀ ਬਹੁਤ ਸੋਹਣੀ ਖਾ ਲੋ ਹੈ।
ਐਂ ਕਰ ਲੈਂਦੇ ਆ ਅਸੀਂ ਵੀ। ਰੋਟੀ ਬਣਾਉਣੇ ਦਾ ਢੰਗ ਵੀ ਇੱਕ ਹੋਰ ਹੈ। ਆ ਤਾਂ ਆਪਾਂ ਹੁਣ ਜੇ ਸਲੇਪਾ ਲਿਫਾਫਾ ਕੱਟ।
ਹੂੰ, ਸਲੇਪਰ ਉਹ ਐ ਲਫਾਫਾ। ਹਾਂ, ਉਹ ਤਾਂ ਫਿਰ ਲੈ ਆਪਾਂ ਨੂੰ ਤਾਂ ਬਣਾਣੀ ਆ, ਉਹ ਜਿਹਨੂੰ ਨਹੀਂ ਬਣਾਣੀ ਆਉਂਦੀ ਉਹ ਬਣਾਏਗਾ ਉਸ ਵਾਰ।
ਬਹੁਤ ਸੋਹਣੀ ਬਣਦੀ ਹੈ।
ਨਹੀਂ, ਆਪਣੀ ਤਾਂ ਇਸ 'ਤੇ ਵਧੀਆ ਬਣਾ ਹੈ।
ਨਾ ਮੈਂ ਤਾਂ ਆਪ ਮੰਮੀ ਕਹਿ ਦਿੰਦੀ ਵੀ ਠੀਕ ਹੈ।
ਨਾ, ਇਹੀ ਠੀਕ ਹੈ, ਮੈਨੂੰ ਤਾਂ ਆਹ ਰੋਟੀ ਵਧੀਆ। ਉਹ ਤਾਂ ਜਿਹੜੇ ਸਿੱਖ ਰਹੇ ਆ ਉਹਨਾਂ ਵਾਸਤੇ। ਦੇਖੀ, ਇਹ ਲੱਗੇ ਸੇਕ।
ਨਹੀਂ ਲੱਗਿਆ।
ਨਾ ਚਿਮਟਾ ਮੈਂ ਬੜਾ ਲੈਣਾ, ਉਧਰ ਮੰਮੀ ਨਾਲ ਗੱਲ ਗਈ ਥੀ ਮੈਂ, ਮੰਮੀ ਔਰ ਦੀਦੀ ਗਈ ਥੀ ਇਧਰ।
हाँ हाँ।
ਫੇਰ ਇਹ ਕਹਿ ਰਹੀ ਵੀ ਉਹ ਚਿਮਟਾ ਤਾਂ ਉੱਧਰ ਤੇ ਮਿਲੇਗਾ। ਮੈਂ ਚਲ ਕੋਈ ਨਹੀਂ, ਥਮੇ ਲੈ ਲਓ, ਮੈਂ ਫੇਰ ਲੈ ਲਾਂਗੀ।
लेके आए थे?
ਇਹ ਤਾਂ ਲੈ ਕੇ ਆਈ ਥੀ ਬੜਾ ਚਿਮਟਾ ਹੈ ਜੇ ਸਟੀਲ का ਐਡਾ ਬੜਾ।
अच्छा।
ਫਿਰ ਮੈਂ ਕਹਤੀ ਮੈਂ ਲੋਹੇ ਵਾਲਾ ਲੈਣਾ ਵੀ ਬੈਠ।
ਪਤਾ ਨਹੀਂ, ਮੈਂ ਖਿਆਲ ਨਹੀਂ ਕਰ ਲਿਆ ਨਹੀਂ ਹੁਣ। ਦੀਦੀ ਲੈ ਕੇ ਆਏ ਹੋਣੇ ਆਪਣੇ ਵਾਸਤੇ।
ਹੂੰ ਹੂੰ ਆਏ ਹਾਏ। ਇਹਨੂੰ ਪਹਿਲਾਂ ਮਸ਼ੀਨ ਨਾਲ ਇੱਧਰ ਕਰ। ਜਿਹੜਾ ਆਹ ਸੇਕ ਹੈ ਨਾ, ਇਹ ਲਗਾ ਹੱਥ ਨੂੰ ਲੱਗਦਾ ਕੁਛ। ਇਸ ਤਰ੍ਹਾਂ ਰੋਟੀ ਟੁੱਟਦੀ ਨਹੀਂ ਹੈਗੀ, ਸਿੱਧੀ ਚੱਕ ਹੋ ਜਾਏ। ਚੰਗਾ ਬਈ, ਹੋ ਗਈ ਦੋਸਤ ਨਾਲ ਮੁਲਾਕਾਤ। ਚੰਗਾ ਬਈ। ਚੰਗਾ ਚੰਗਾ ਵੀ ਹੈ। ਮੇਰਾ ਸਾਗ ਗਿਰ ਗਿਆ ਤਾਂ ਉਂਗਲੀ ਪਰ ਚਿਲੂ ਚਿਲੂ ਕਰ ਰਹੀ ਹੈ। ਇੱਕ ਸਾਗ ਹੋਇਆ। ਹਾਂਜੀ ਪਾਪਾ ਜੀ।
ਗਰਮ ਪਾਣੀ ਦੋ ਵਾਰ ਪੇਗ ਲਾ ਦੇ ਅੱਜ।
ਮੈਂ ਤਾਂ ਰੋਟੀ ਬਣਾ ਰਹੀ ਹਾਂ ਬਾਹਰ, ਰੋਟੀ ਬਣਾ ਰਹੀ ਹਾਂ ਮੈਂ ਤਾਂ ਬਾਹਰ। ਵੈਸੇ ਇਹੋ ਜਿਹੇ ਸਹੁਰੇ ਘਰ ਘਰ ਹੋਣੇ ਚਾਹੀਦੇ ਆ, ਹਾਸੀ ਮਜ਼ਾਕ, ਪਰ ਜਦ ਸਹੁਰੇ ਖੀਜ ਜਾਵਾਂ ਫਿਰ ਗੁੱਸਾ ਵੀ ਆ ਜਾਏ। ਫਿਰ ਉਹ ਗੁੱਸਾ ਵੀ ਹਟਦਾ ਹੀ ਨਹੀਂ ਹੈਗਾ ਹੁਣ ਬੋਲਣੇ ਦੇ। ਚਲੋ ਉਹ ਤਾਂ ਠੀਕ ਹੈ, ਉਹ ਪਾਪਾ ਜੀ ਤਾਂ ਉਹ ਠੀਕ ਹੈ ਫਿਰ ਵੀ।
ਉਧਰ ਮੈਨੂੰ ਵੀ ਹੈ, ਮੈਨੂੰ ਰੋਟੀ ਤਾਰ, ਮੇਰੀ ਬੇਸਣ ਵਾਲੀ ਰੋਟੀ ਤਾਰ ਦੇ।
ਹਾਂ।
ਮੈंने ਪੈਗ ਸ਼ੇਕ ਮੈਂ ਕਿਹਾ ਠੀਕ ਹੈ ਪਾਪਾ ਜੀ।
ਅਮਨ।
ਹਾਂ ਪਾਪਾ ਜੀ।
ਇਹ ਲਾਣਾ ਇੱਕ।
ਲਾ ਲੋ।
ਆ ਲਾ ਬਈ, ਤੂੰ ਵੀ ਲਾਣਾ। ਹੈਲੋ।
ਹਾਂਜੀ।
ਪੈਗ ਲਾਣਾ?
ਨਹੀਂ ਨਹੀਂ।
ਆ ਲੈ ਗਲਾਸ ਫਟਾਫਟ ਕਰ।
ਇਹ ਦੁੱਧ ਰੱਖ।
ਦੁੱਧ ਤਾਂ ਰੱਖ ਲੇਗੀ, ਜਿਹੜੀ ਮੈਂ ਬਾਤ ਕਹਿ ਰਿਹਾ ਉਹ ਵੀ।
ਹੁਣ ਤਾਂ ਰੋਟੀ ਖਾ ਲਈ।
ਗਲਾਸ ਲਿਆ ਗਰਮ ਪਾਣੀ ਫਿਰ ਪੀ ਦੇ ਹਾਂ ਤੈਨੂੰ।
ਔਰ ਰੋਟੀ ਖਾ ਲਈ, ਰੋਟੀ ਹਜਮ ਹੋ ਜਾਣੀ ਹੁੰਦੀ। ਉਹ ਲਾਵਾਂ ਹਨਾ, ਗੋਹਾ ਲਾਵਾਂ। ਉਹ ਨਹੀਂ ਹੋ ਗਈ ਅੱਗ ਘੱਟ ਜੀ ਨਹੀਂ।
ਦਮ ਦਮ ਉਤਰ ਜੂਗੀਆਂ।
ਲਾ ਮਾਂ, ਬਸ ਬਲ ਗਈ। ਉਹ ਦੇਖ, ਉਹ ਗੋਹਾ ਹੇਠ ਗਿਰੇ ਨਾ, ਬਲ ਗਈ। ਤੇ ਨਹੀਂ ਐ ਕਰਾਂ, ਐਂ ਤਾਰ ਤਾਂ ਰੱਖ ਲਵਾਂ, ਰਾੜ ਬਾਅਦ ਮੈਂ ਲਾਉਂਗੀ ਆ।
ਅੱਛਾ, ਨਹੀਂ, ਫਿਰ ਹੋਰ ਤਰ੍ਹਾਂ ਦੀ ਲੱਗਦੀ ਹੈ ਦੀਦੀ, ਨਾਲ ਨਾਲ ਹੀ ਠੀਕ।
ਫਿਰ ਹੁਣ ਆ ਦੇਖਾ, ਇੰਨਾ ਭਾਂਬੜ ਬਲ ਗਿਆ।
ਤੁਸੀਂ ਇਹਨੂੰ ਇੱਧਰ ਨੂੰ ਕਰੋ, ਆਪਣੀ ਵਾਲੀ ਸਾਈਡ ਇਸ ਤਰ੍ਹਾਂ ਰੱਖੋ।
ਉਹ ਗੋਹਾ ਉੱਧਰ ਗਿਰ ਗਿਆ ਤੇਰਾ ਸਿਆਪਾ।
ਇੰਦਰ, ਇਹ ਆਟਾ ਉਰੇ ਪਿਆ ਇਹ ਹੋਰ।
ਹਾਂਜੀ ਮੰਮੀ ਜੀ। ਉਹ ਮੈਂ ਚੱਕਣਾ ਹੈ।
ਜਿਹੜਾ ਦੁੱਧ ਹੈ ਮਹਾ ਪਿੱਤਲ ਵਾਲੇ ਵਾ।
ਹਾਂਜੀ।
ਮਲਾਈ ਤਾਂ ਤਾਰ ਲਈ, ਕਿਸ ਤਰ੍ਹਾਂ ਕਰਨਾ?